ਡੋਨਾਲਡ Trump ਕਹਿੰਦੇ ਜੀ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਹੋਣਾ ਚਾਹੀਦਾ, ਇਹਦੇ ਵਾਸਤੇ ਮੈਂ ਬੜਾ ਗੰਭੀਰ ਹਾਂ।
ਧਰਮਿੰਦਰ, ਇਹ ਤਾਂ ਲੋਕਾਂ ਨੇ ਦੇਖਣਾ ਹੈ।
ਹੂੰ
ਡੋਨਾਲਡ Trump ਸਾਹਿਬ ਤਾਂ ਸੁਪਨੇ ਬਹੁਤ ਵੇਖਦੇ ਨੇ। ਇਹ ਤਾਂ ਫਿਰ ਤਕੜੇ ਦਾ ਸੱਤੀ ਵੀ ਸੌ ਦਿਖਾਉਣ ਵਾਲੀ ਗੱਲ ਹੈ ਕਿ ਭਾਈ ਜਾਂ ਤਾਂ ਮੇਰੇ ਨਾਲ ਆ ਜਾ, ਨਹੀਂ ਨਹੀਂ ਤਾਂ ਮੈਂ ਲੈ ਆਉਣਾ। ਡੋਨਾਲਡ Trump ਸਾਹਿਬ ਵੀ ਨਾ ਦਿਨੇ ਤਾਰੇ ਬਹੁਤ ਵੇਖਦੇ ਆ।
ਡੋਨਾਲਡ Trump ਨਵੇਂ ਰਾਸ਼ਟਰਪਤੀ ਬਣੇ ਨੇ, ਹੁਣ ਕਾਫੀ ਦਿਨ ਹੋ ਗਏ ਉਹਨਾਂ ਨੂੰ ਅਹੁਦਾ ਸੰਭਾਲਿਆ ਨੂੰ, ਕਈ ਫੈਸਲੇ ਵੀ ਉਹ ਲੈ ਚੁੱਕੇ ਨੇ ਤੇ ਉਹ ਪਿੱਛੇ ਜੇ ਵੀ ਚਰਚਾ ਦੇ ਵਿੱਚ ਬਿਆਨ ਆਇਆ ਕਿ ਇਕਵੰਜਵਾਂ ਸੂਬਾ ਕੈਨੇਡਾ ਬਣ ਸਕਦਾ ਹੈ ਅਮਰੀਕਾ ਦਾ, ਤੇ ਹੁਣ ਵੀ ਉਹਨਾਂ ਨੇ ਇੱਕ ਨਿੱਜੀ ਅਦਾਰੇ ਨੂੰ ਇੰਟਰਵਿਊ ਦੇ ਦੌਰਾਨ ਫਿਰ ਦੁਹਰਾ ਦਿੱਤਾ ਹੈ। ਕਹਿੰਦੇ ਜੀ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਹੋਣਾ ਚਾਹੀਦਾ, ਇਹਦੇ ਵਾਸਤੇ ਮੈਂ ਬੜਾ ਗੰਭੀਰ ਹਾਂ ਕਿਉਂਕਿ ਕੈਨੇਡਾ ਵੱਖ ਹੋਣ ਕਰਕੇ, ਅਲੱਗ ਕੰਟਰੀ ਹੋਣ ਕਰਕੇ ਸਾਨੂੰ ਹਰ ਸਾਲ ਦੋ ਸੌ ਅਰਬ ਡਾਲਰ ਦਾ ਨੁਕਸਾਨ ਝੱਲਣਾ ਪੈਂਦਾ ਹੈ, ਭੁਗਤਣਾ ਪੈਂਦਾ ਹੈ। ਇਸ ਕਰਕੇ ਮੈਂ ਕਹਿੰਦੇ ਅਜਿਹਾ ਨਹੀਂ ਹੋਣ ਦਿਆਂਗਾ ਹੁਣ, ਯਾਨੀ ਕਿ ਅਜੇ ਵੀ ਅਮਰੀਕਾ ਦੀ ਕੈਨੇਡਾ ਦੇ ਉੱਤੇ ਅੱਖ ਹੈ ਜੀ।
ਧਰਮਿੰਦਰ, ਇਹ ਤਾਂ ਲੋਕਾਂ ਨੇ ਦੇਖਣਾ ਹੈ।
ਹੂੰ
ਡੋਨਾਲਡ Trump ਸਾਹਿਬ ਤਾਂ ਸੁਪਨੇ ਬਹੁਤ ਵੇਖਦੇ ਨੇ। ਕਹਿੰਦੇ ਦੋ ਸੌ ਅਰਬ ਡਾਲਰ ਦਾ ਸਾਨੂੰ ਨੁਕਸਾਨ ਹੋ ਜਾਂਦਾ ਹੈ। ਉੱਥੋਂ ਦੇ ਲੋਕਾਂ ਨੇ ਦੇਖਣਾ, ਉੱਥੋਂ ਦੇ ਬਾਕੀਆਂ ਨੇ, ਉੱਥੋਂ ਦੇ ਆਗੂਆਂ ਨੇ, ਸਭ ਤੋਂ ਵੱਧ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਜਸਟਨ trudeau, ਉਹਨਾਂ ਦਾ ਮੰਤਰੀ ਮੰਡਲ, ਉੱਥੋਂ ਦੇ ਲੋਕਾਂ ਦੀ ਰਾਇਸ਼ੁਮਾਰੀ ਕਰਾ ਲਈ ਜਾਵੇ ਵੀ ਤੁਸੀਂ ਜਾਣ ਨੂੰ ਤਿਆਰ ਹੋ ਕਿ ਨਹੀਂ ਤਿਆਰ। ਇਹ ਡੋਨਾਲਡ Trump ਸਾਹਿਬ ਦੇ ਹੱਥ 'ਚ ਨਹੀਂ ਮਸਲਾ। ਇਹ ਮਸਲਾ ਇਹ ਤਾਂ ਫਿਰ ਤਕੜੇ ਦਾ ਸੱਤੀ ਵੀ ਸੌ ਦਿਖਾਉਣ ਵਾਲੀ ਗੱਲ ਹੈ ਕਿ ਭਾਈ ਜਾਂ ਤਾਂ ਮੇਰੇ ਨਾਲ ਆ ਜਾ, ਨਹੀਂ ਨਹੀਂ ਤਾਂ ਮੈਂ ਲੈ ਆਉਣਾ। ਸੋ ਅੱਜ ਕੱਲ੍ਹ ਡੋਨਾਲਡ Trump ਸਾਹਿਬ ਵੀ ਨਾ ਦਿਨੇ ਤਾਰੇ ਬਹੁਤ ਵੇਖਦੇ ਆ। ਸੋ ਪ੍ਰੈਕਟੀਕਲ ਤੌਰ ਤੇ ਕੀ ਹੁੰਦਾ ਕੀ ਨਹੀਂ ਹੁੰਦਾ ਉਹਦੇ ਉੱਤੇ ਜਾਣਾ ਚਾਹੀਦਾ। ਜੇ ਉਹ ਲੋਕ ਸਹਿਮਤ ਨੇ ਤੇ ਫਿਰ ਲੈ ਜਾਓ। ਸੋ Trump ਸਾਹਿਬ ਦਾ ਨਵਾਂ ਸੁਪਨਾ ਕਿ ਕੈਨੇਡਾ ਸਾਡਾ ਇਕਵੰਜਵਾਂ ਸੂਬਾ ਹੋਵੇਗਾ।
ਹੂੰ ਜੀ।
ਜੀ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।